ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦਾ ਚੱਲ ਰਿਹਾ ਚੋਣ ਪ੍ਰਚਾਰ ਜੀ?
ਬਾਬਾ ਜੀ, ਬਹੁਤ ਵਧੀਆ ਤਕੜੀ ਮਤਲਬ ਸਪੋਰਟ ਚੱਲ ਰਹੀ ਹੈ ਇੱਧਰ ਮਾਝੇ ਦੇ ਮਝੈਲਾਂ ਵੱਲੋਂ। ਦੇਖਿਆ ਹੈਗਾ ਕਿ ਸਾਰੇ ਸਾਰਾ ਪਿੰਡ, ਬੀਬੀਆਂ, ਬੱਚੇ ਤੱਕ ਵੀ, ਬਜ਼ੁਰਗ ਤੱਕ ਵੀ ਜਿਹੜੇ ਹੈਗੇ ਬਾਹਰ ਆ ਕੇ ਸਪੋਰਟ ਕਰ ਰਹੇ ਆ ਗੁਰੂ ਘਰਾਂ ਦੇ ਵਿੱਚ ਆ ਕੇ।
ਹੂੰ ਹਾਂਜੀ।
ਮਤਲਬ ਜਿੱਥੇ ਤੱਕ ਮੈਨੂੰ ਲੱਗਦਾ ਵੀ ਅੰਕੜੇ ਬਹੁਤ ਤਕੜੇ ਨਿਕਲਣਗੇ ਜੀ। ਮੈਂ ਕਹਿੰਦਾ ਇੱਕ ਪਾਸਾ ਹੀ ਹੋਇਆ ਪਿਆ ਕੰਮ, ਇੱਕ ਪਾਸੇ ਹੀ ਹੋਇਆ ਪਿਆ ਕੰਮ ਜੀ।
ਇੱਕ ਪਾਸੇ ਹੀ ਹੋਏ ਪਏ। ਹੂੰ
ਤੇ ਦੇਖਣ ਤੋਂ ਬਾਅਦ ਪਤਾ ਚੱਲਦਾ ਵੀ ਜੋ ਰਿਪੋਰਟਰ ਉਹਨਾਂ ਦੀਆਂ ਜਿਹੜੇ ਗੋਦੀ ਮੀਡੀਆ ਹੋਰ ਦੱਸਦਾ ਕੁਝ, ਪਰ ਲੇਕਿਨ ਬਾਈ ਤੁਸੀਂ ਤਾਂ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਠੀਕ ਨਹੀਂ ਜੀ? ਇਹ ਆਪਣਾ ਬਹੁਤ ਵਧੀਆ ਬਾਈ, ਮਹਾਰਾਜ ਦੀ ਕਿਰਪਾ ਦੇ ਨਾਲ ਉਰੇ ਤੁਸੀਂ ਆਪਣਾ ਸ਼ੂਟ ਕਰ ਰਹੇ ਆ, ਸੱਚ ਦੀ ਆਵਾਜ਼ ਹੈ ਜਿਹੜੀ ਸੱਚ ਤੱਕ ਪਹੁੰਚਾ ਰਹੇ ਆ। ਬਹੁਤ ਜਾਣੀ ਕਿ ਤੁਹਾਡਾ ਯੋਗਦਾਨ ਹੈ ਭਾਈ। ਤੇ ਬਾਕੀ ਫੌਜਾਂ ਪੂਰੀਆਂ ਤਿਆਰ ਬਰ ਤਿਆਰ ਹੈ।
ਠੀਕ ਹੈ ਜੀ।
ਐਤਕੀਂ ਗੱਲ ਤੇਰਾਂ ਪਰ ਤੇਰਾਂ ਜਿਹੜੀਆਂ ਹੈਗੀਆਂ ਵੀ ਐਤਕੀਂ ਬੰਦੇ ਜਾਂ ਗੁੱਡਮੈਨ ਚੁਣੇ ਜਾ ਰਹੇ ਆ, ਜਿੱਥੇ ਤੱਕ ਮੈਨੂੰ ਲੱਗਦਾ ਵੀ ਪਾਰਟੀਆਂ ਪੂਲਟੀਆਂ ਦਾ ਇਦਾਂ ਕੋਈ ਹੈ ਹੀ ਨਹੀਂ, ਕੋਈ ਦਿਖਤਾ ਰਿਹਾ ਨਹੀਂ ਮੈਨੂੰ। ਬਾਕੀ ਤੁਸੀਂ ਵੀ ਆ ਕੇ ਦੇਖ ਲਓ।
ਠੀਕ ਠੀਕ ਹੈ ਬਾਬਾ ਜੀ, ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸੰਗਤਾਂ, ਸਿੱਖ ਸੰਗਤਾਂ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ, ਜਿੱਥੇ ਕਿ ਵੱਖ-ਵੱਖ ਜਿਹੜੇ ਸੰਗਤ ਹੈ ਪਿੰਡਾਂ ਦੇ ਵਿੱਚ ਪਹੁੰਚਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਮ ਆਦਮੀ ਪਾਰਟੀ ਕਹਿੰਦੀ ਤੇਰਾਂ ਜ਼ੀਰੋ ਦੇ ਨਾਲ ਇੱਕ ਨਵੀਂ ਸਰਕਾਰ ਬਣਾਵਾਂਗੇ, ਕਿਵੇਂ ਦੇਖਦੇ ਹੋ?
ਇਹ ਜੀ ਜਿਹੜੀਆਂ ਤੇਰੇ ਜ਼ੀਰੋ ਦੀਆਂ ਦੇਣ ਡਏ ਉਹ ਕਾਲਾਂ, ਗੁਰਮੁਖੋ ਪਿਆਰੋ, ਅੱਗੇ ਵੀ ਉਹਨਾਂ ਦੇ ਲਾਰੇ ਤੇ ਤੁਸੀਂ ਇਹ ਝੂਠ ਗੱਪ ਸੁਣੇ ਆ।
ਹੂੰ
ਤੇ ਜਿਹੜੀਆਂ ਆ ਭਾਈ ਅਮ੍ਰਿਤਪਾਲ ਸਿੰਘ ਦੇ ਤੁਸੀਂ ਵੇਖ ਰਹੇ ਸੀਟ ਦੇ ਉੱਤੇ ਬਹੁਤ ਵੱਡੀ ਸਾਰੀ ਇਹ ਜਿੱਤ ਪ੍ਰਾਪਤ ਕਰਨਗੇ।
ਹੂੰ
ਇਹਨਾਂ ਨੇ ਕੋਈ ਕੰਮ ਕੀਤਾ ਵਾ ਪੰਜਾਬ ਵਾਸਤੇ? ਇਹਨਾਂ ਨੇ ਕੰਮ ਕੀਤਾ ਕੋਈ ਇਹ ਦੇਸ਼ ਵਾਸਤੇ?
ਹੂੰ
ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨ ਪੀੜ੍ਹੀ ਖਪੀ ਪਈ ਸੀ, ਉਹਨਾਂ ਨੂੰ ਕੱਢਣਾ ਕੀਤਾ।
ਹੂੰ
ਅੱਜ ਜਿੰਨੀਆਂ ਵੀ ਵਿਰੋਧੀ ਪਾਰਟੀਆਂ,
ਪਰ ਬਾਬਾ ਜੀ, ਉਹ ਤਾਂ ਕਹਿੰਦੇ ਨੇ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਦੇ ਸੀਗੇ।
ਇਹ ਜੀ ਮਾਹੌਲ ਉਹ ਖਰਾਬ ਕਰਦੇ ਆ ਜਿਹੜੇ ਵਪਾਰੀ ਲੋਕ ਆ, ਜਿਵੇਂ ਵਲਟੋਹੇ ਵਰਗੇ, ਚਾਹੇ ਜਿਵੇਂ ਸੰਸਥਾ ਆਈ ਆ ਆਪਣੇ ਅਕਾਲੀ ਦਲ ਆ, ਪਿੱਛੋਂ ਲੈ ਕੇ ਕਹਿੰਦੇ ਰਹੇ ਅਸੀਂ ਅੰਮ੍ਰਿਤਪਾਲ ਦੀ ਹਮਾਇਤੀ ਕਰਦੇ ਆ, ਚਾਹੇ ਅਸੀਂ ਭਾਈ ਜਗਤਾਰ ਸਿੰਘ ਹਵਾਰਾ, ਚਾਹੇ ਰਾਜੋਆਣਾ, ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਆ।
ਹਾਂਜੀ।
ਗੁਰਮੁਖੋ ਪਿਆਰਿਓ, ਇਹਨਾਂ ਦਾ ਸਾਰਾ ਪਰਦਾ ਫਾਸ਼ ਹੋ ਗਿਆ ਵਾ, ਜਿਹੜੇ ਜਾ ਕੇ ਕਹਿਣ ਲੱਗ ਪਏ ਅੰਮ੍ਰਿਤਪਾਲ ਸਿੰਘ ਦੇ ਘਰ ਪਰਿਵਾਰ ਨੂੰ ਵੀ ਤੁਸੀਂ ਸਾਡੇ ਹੱਕ ਦੇ ਵਿੱਚ ਇਹ ਤੁਸੀਂ ਚੱਲੋ, ਤੇ ਗੁਰਮੁਖੋ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਵਾ।
ਹੂੰ
ਤੇ ਵੱਧ ਤੋਂ ਵੱਧ ਇਸ ਸੀਟ ਦੇ ਉੱਤੇ ਵੋਟਾਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਪ੍ਰਾਪਤ ਕਰਨਗੇ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦਾ ਚੱਲ ਰਿਹਾ ਚੋਣ ਪ੍ਰਚਾਰ ਜੀ?
ਬਾਬਾ ਜੀ, ਬਹੁਤ ਵਧੀਆ ਤਕੜੀ ਮਤਲਬ ਸਪੋਰਟ ਚੱਲ ਰਹੀ ਹੈ ਇੱਧਰ ਮਾਝੇ ਦੇ ਮਝੈਲਾਂ ਵੱਲੋਂ।
ਦੇਖਿਆ ਹੈਗਾ ਕਿ ਸਾਰੇ ਸਾਰਾ ਪਿੰਡ, ਬੀਬੀਆਂ, ਬੱਚੇ ਤੱਕ ਵੀ, ਬਜ਼ੁਰਗ ਤੱਕ ਵੀ ਜਿਹੜੇ ਹੈਗੇ ਬਾਹਰ ਆ ਕੇ ਸਪੋਰਟ ਕਰ ਰਹੇ ਆ ਗੁਰੂ ਘਰਾਂ ਦੇ ਵਿੱਚ ਆ ਕੇ।
ਹੂੰ ਹਾਂਜੀ।
ਮਤਲਬ ਜਿੱਥੇ ਤੱਕ ਮੈਨੂੰ ਲੱਗਦਾ ਵੀ ਅੰਕੜੇ ਬਹੁਤ ਤਕੜੇ ਨਿਕਲਣਗੇ ਜੀ। ਮੈਂ ਕਹਿੰਦਾ ਇੱਕ ਪਾਸਾ ਹੀ ਹੋਇਆ ਪਿਆ ਕੰਮ, ਇੱਕ ਪਾਸਾ ਹੀ ਹੋਇਆ ਪਿਆ ਕੰਮ ਜੀ।
ਇੱਕ ਪਾਸੇ ਹੀ ਹੋਏ ਪਏ। ਹੂੰ
ਤੇ ਦੇਖਣ ਤੋਂ ਬਾਅਦ ਪਤਾ ਚੱਲਦਾ ਵੀ ਜੋ ਰਿਪੋਰਟਰ ਉਹਨਾਂ ਦੀਆਂ ਜਿਹੜੇ ਗੋਦੀ ਮੀਡੀਆ ਹੋਰ ਦੱਸਦਾ ਕੁਝ, ਪਰ ਲੇਕਿਨ ਬਾਈ ਤੁਸੀਂ ਤਾਂ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਠੀਕ ਨਹੀਂ ਜੀ? ਇਹ ਆਪਣਾ ਬਹੁਤ ਵਧੀਆ ਬਾਈ, ਮਹਾਰਾਜ ਦੀ ਕਿਰਪਾ ਦੇ ਨਾਲ ਉਰੇ ਤੁਸੀਂ ਆਪਣਾ ਸ਼ੂਟ ਕਰ ਰਹੇ ਆ, ਸੱਚ ਦੀ ਆਵਾਜ਼ ਹੈ ਜਿਹੜੀ ਸੱਚ ਤੱਕ ਪਹੁੰਚਾ ਰਹੇ ਆ। ਬਹੁਤ ਜਾਣੀ ਕਿ ਤੁਹਾਡਾ ਯੋਗਦਾਨ ਹੈ ਭਾਈ। ਤੇ ਬਾਕੀ ਫੌਜਾਂ ਪੂਰੀਆਂ ਤਿਆਰ ਬਰ ਤਿਆਰ ਹੈ।
ਠੀਕ ਹੈ ਜੀ,
ਐਤਕੀਂ ਗੱਲ ਤੇਰਾਂ ਪਰ ਤੇਰਾਂ ਜਿਹੜੀਆਂ ਹੈਗੀਆਂ ਵੀ ਐਤਕੀਂ ਬੰਦੇ ਜਾਂ ਗੁੱਡਮੈਨ ਚੁਣੇ ਜਾ ਰਹੇ ਆ, ਜਿੱਥੇ ਤੱਕ ਮੈਨੂੰ ਲੱਗਦਾ ਵੀ ਪਾਰਟੀਆਂ ਪੁਲਟੀਆਂ ਦਾ ਇਦਾਂ ਕੋਈ ਹੈ ਹੀ ਨਹੀਂ, ਕੋਈ ਦਿਖਤਾ ਰਿਹਾ ਨਹੀਂ ਮੈਨੂੰ। ਬਾਕੀ ਤੁਸੀਂ ਵੀ ਆ ਕੇ ਦੇਖ ਲਓ।
ਠੀਕ ਠੀਕ ਹੈ ਬਾਬਾ ਜੀ, ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸੰਗਤਾਂ, ਸਿੱਖ ਸੰਗਤਾਂ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ, ਜਿੱਥੇ ਕਿ ਵੱਖ-ਵੱਖ ਜਿਹੜੇ ਸੰਗਤ ਹੈ ਪਿੰਡਾਂ ਦੇ ਵਿੱਚ ਪਹੁੰਚਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਮ ਆਦਮੀ ਪਾਰਟੀ ਕਹਿੰਦੀ ਹੈ ਤੇਰਾਂ ਜ਼ੀਰੋ ਦੇ ਨਾਲ ਇੱਕ ਨਵੀਂ ਸਰਕਾਰ ਬਣਾਵਾਂਗੇ, ਕਿਵੇਂ ਦੇਖਦੇ ਹੋ?
ਇਹ ਜੀ ਜਿਹੜੀਆਂ ਤੇਰੇ ਜ਼ੀਰੋ ਦੀਆਂ ਦੇਣ ਡਏ ਉਹ ਕਾਲਾਂ, ਗੁਰਮੁਖੋ ਪਿਆਰੋ, ਅੱਗੇ ਵੀ ਉਹਨਾਂ ਦੇ ਲਾਰੇ ਤੇ ਤੁਸੀਂ ਇਹ ਝੂਠ ਗੱਪ ਸੁਣੇ ਆ।
ਹੂੰ
ਤੇ ਜਿਹੜੀਆਂ ਆ ਭਾਈ ਅਮ੍ਰਿਤਪਾਲ ਸਿੰਘ ਦੇ ਤੁਸੀਂ ਵੇਖ ਰਹੇ ਸੀਟ ਦੇ ਉੱਤੇ ਬਹੁਤ ਵੱਡੀ ਸਾਰੀ ਇਹ ਜਿੱਤ ਪ੍ਰਾਪਤ ਕਰਨਗੇ।
ਹੂੰ
ਇਹਨਾਂ ਨੇ ਕੋਈ ਕੰਮ ਕੀਤਾ ਵਾ ਪੰਜਾਬ ਵਾਸਤੇ? ਇਹਨਾਂ ਨੇ ਕੰਮ ਕੀਤਾ ਕੋਈ ਇਹ ਦੇਸ਼ ਵਾਸਤੇ? ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨ ਪੀੜ੍ਹੀ ਖਪੀ ਪਈ ਸੀ, ਉਹਨਾਂ ਨੂੰ ਕੱਢਣਾ ਕੀਤਾ। ਅੱਜ ਜਿੰਨੀਆਂ ਵੀ ਵਿਰੋਧੀ ਪਾਰਟੀਆਂ,
ਪਰ ਬਾਬਾ ਜੀ, ਉਹ ਤਾਂ ਕਹਿੰਦੇ ਨੇ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਦੇ ਸੀਗੇ।
ਇਹ ਜੀ ਮਾਹੌਲ ਉਹ ਖਰਾਬ ਕਰਦੇ ਆ ਜਿਹੜੇ ਵਪਾਰੀ ਲੋਕ ਆ, ਜਿਵੇਂ ਵਲਟੋਹੇ ਵਰਗੇ, ਚਾਹੇ ਜਿਵੇਂ ਸੰਸਥਾ ਆਈ ਆ ਆਪਣੇ ਅਕਾਲੀ ਦਲ ਆ, ਪਿੱਛੋਂ ਲੈ ਕੇ ਕਹਿੰਦੇ ਰਹੇ ਅਸੀਂ ਅੰਮ੍ਰਿਤਪਾਲ ਦੀ ਹਮਾਇਤੀ ਕਰਦੇ ਆ, ਚਾਹੇ ਅਸੀਂ ਭਾਈ ਜਗਤਾਰ ਸਿੰਘ ਹਵਾਰਾ, ਚਾਹੇ ਰਾਜੋਆਣਾ, ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਆ।
ਹਾਂਜੀ।
ਗੁਰਮੁਖੋ ਪਿਆਰਿਓ, ਇਹਨਾਂ ਦਾ ਸਾਰਾ ਪਰਦਾ ਫਾਸ਼ ਹੋ ਗਿਆ ਵਾ, ਜਿਹੜੇ ਜਾ ਕੇ ਕਹਿਣ ਲੱਗ ਪਏ ਅੰਮ੍ਰਿਤਪਾਲ ਸਿੰਘ ਦੇ ਘਰ ਪਰਿਵਾਰ ਨੂੰ ਵੀ ਤੁਸੀਂ ਸਾਡੇ ਹੱਕ ਦੇ ਵਿੱਚ ਇਹ ਤੁਸੀਂ ਚੱਲੋ, ਤੇ ਗੁਰਮੁਖੋ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਵਾ। ਤੇ ਵੱਧ ਤੋਂ ਵੱਧ ਇਸ ਸੀਟ ਦੇ ਉੱਤੇ ਵੋਟਾਂ ਲੈ ਕੇ ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਪ੍ਰਾਪਤ ਕਰਨਗੇ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦਾ ਚੱਲ ਰਿਹਾ ਚੋਣ ਪ੍ਰਚਾਰ ਜੀ?
ਬਾਬਾ ਜੀ, ਬਹੁਤ ਵਧੀਆ ਤਕੜੀ ਮਤਲਬ ਸਪੋਰਟ ਚੱਲ ਰਹੀ ਹੈ ਇੱਧਰ ਮਾਝੇ ਦੇ ਮਝੈਲਾਂ ਵੱਲੋਂ। ਦੇਖਿਆ ਹੈਗਾ ਕਿ ਸਾਰੇ ਸਾਰਾ ਪਿੰਡ, ਬੀਬੀਆਂ, ਬੱਚੇ ਤੱਕ ਵੀ, ਬਜ਼ੁਰਗ ਤੱਕ ਵੀ ਜਿਹੜੇ ਹੈਗੇ ਬਾਹਰ ਆ ਕੇ ਸਪੋਰਟ ਕਰ ਰਹੇ ਆ ਗੁਰੂ ਘਰਾਂ ਦੇ ਵਿੱਚ ਆ ਕੇ।
ਹੂੰ ਹਾਂਜੀ।
ਮਤਲਬ ਜਿੱਥੇ ਤੱਕ ਮੈਨੂੰ ਲੱਗਦਾ ਵੀ ਅੰਕੜੇ ਬਹੁਤ ਤਕੜੇ ਨਿਕਲਣਗੇ ਜੀ। ਮੈਂ ਕਹਿੰਦਾ ਇੱਕ ਪਾਸਾ ਹੀ ਹੋਇਆ ਪਿਆ ਕੰਮ, ਇੱਕ ਪਾਸਾ ਹੀ ਹੋਇਆ ਪਿਆ ਕੰਮ ਜੀ।
ਇੱਕ ਪਾਸੇ ਹੀ ਹੋਏ ਪਏ। ਹੂੰ
ਤੇ ਦੇਖਣ ਤੋਂ ਬਾਅਦ ਪਤਾ ਚੱਲਦਾ ਵੀ ਜੋ ਰਿਪੋਰਟਰ ਉਹਨਾਂ ਦੀਆਂ ਜਿਹੜੇ ਗੋਦੀ ਮੀਡੀਆ ਹੋਰ ਦੱਸਦਾ ਕੁਝ, ਪਰ ਲੇਕਿਨ ਬਾਈ ਤੁਸੀਂ ਤਾਂ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਠੀਕ ਨਹੀਂ ਜੀ? ਇਹ ਆਪਣਾ ਬਹੁਤ ਵਧੀਆ ਬਾਈ, ਮਹਾਰਾਜ ਦੀ ਕਿਰਪਾ ਦੇ ਨਾਲ ਉਰੇ ਤੁਸੀਂ ਆਪਣਾ ਸ਼ੂਟ ਕਰ ਰਹੇ ਆ, ਸੱਚ ਦੀ ਆਵਾਜ਼ ਹੈ ਜਿਹੜੀ ਸੱਚ ਤੱਕ ਪਹੁੰਚਾ ਰਹੇ ਆ।
ਬਹੁਤ ਜਾਣੀ ਕਿ ਤੁਹਾਡਾ ਯੋਗਦਾਨ ਹੈ ਭਾਈ। ਤੇ ਬਾਕੀ ਫੌਜਾਂ ਪੂਰੀਆਂ ਤਿਆਰ ਬਰ ਤਿਆਰ ਹੈ।
ਠੀਕ ਹੈ ਜੀ,
ਐਤਕੀਂ ਗੱਲ ਤੇਰਾਂ ਪਰ ਤੇਰਾਂ ਜਿਹੜੀਆਂ ਹੈਗੀਆਂ ਵੀ ਐਤਕੀਂ ਬੰਦੇ ਜਾਂ ਗੁੱਡਮੈਨ ਚੁਣੇ ਜਾ ਰਹੇ ਆ, ਜਿੱਥੇ ਤੱਕ ਮੈਨੂੰ ਲੱਗਦਾ ਵੀ ਪਾਰਟੀਆਂ ਪੂਲਟੀਆਂ ਦਾ ਇਦਾਂ ਕੋਈ ਹੈ ਹੀ ਨਹੀਂ, ਕੋਈ ਦਿਖਤਾ ਰਿਹਾ ਨਹੀਂ ਮੈਨੂੰ। ਬਾਕੀ ਤੁਸੀਂ ਵੀ ਆ ਕੇ ਦੇਖ ਲਓ।
ਠੀਕ ਠੀਕ ਹੈ ਬਾਬਾ ਜੀ, ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸੰਗਤਾਂ, ਸਿੱਖ ਸੰਗਤਾਂ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ, ਜਿੱਥੇ ਕਿ ਵੱਖ-ਵੱਖ ਜਿਹੜੇ ਸੰਗਤ ਹੈ ਪਿੰਡਾਂ ਦੇ ਵਿੱਚ ਪਹੁੰਚਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਮ ਆਦਮੀ ਪਾਰਟੀ ਕਹਿੰਦੀ ਹੈ ਤੇਰਾਂ ਜ਼ੀਰੋ ਦੇ ਨਾਲ ਇੱਕ ਨਵੀਂ ਸਰਕਾਰ ਬਣਾਵਾਂਗੇ, ਕਿਵੇਂ ਦੇਖਦੇ ਹੋ?
ਇਹ ਜੀ ਜਿਹੜੀਆਂ ਤੇਰੇ ਜ਼ੀਰੋ ਦੀਆਂ ਦੇਣ ਡਏ ਉਹ ਕਾਲਾਂ, ਗੁਰਮੁਖੋ ਪਿਆਰੋ, ਅੱਗੇ ਵੀ ਉਹਨਾਂ ਦੇ ਲਾਰੇ ਤੇ ਤੁਸੀਂ ਇਹ ਝੂਠ ਗੱਪ ਸੁਣੇ ਆ।
ਹੂੰ
ਤੇ ਜਿਹੜੀਆਂ ਆ ਭਾਈ ਅਮ੍ਰਿਤਪਾਲ ਸਿੰਘ ਦੀ ਤੁਸੀਂ ਵੇਖ ਰਹੇ ਸੀਟ ਦੇ ਉੱਤੇ ਬਹੁਤ ਵੱਡੀ ਸਾਰੀ ਇਹ ਜਿੱਤ ਪ੍ਰਾਪਤ ਕਰਨਗੇ।
ਹੂੰ
ਇਹਨਾਂ ਨੇ ਕੋਈ ਕੰਮ ਕੀਤਾ ਵਾ ਪੰਜਾਬ ਵਾਸਤੇ, ਇਹਨਾਂ ਨੇ ਕੰਮ ਕੀਤਾ ਕੋਈ ਇਹ ਦੇਸ਼ ਵਾਸਤੇ? ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨ ਪੀੜ੍ਹੀ ਖਪੀ ਪਈ ਸੀ, ਉਹਨਾਂ ਨੂੰ ਕੱਢਣਾ ਕੀਤਾ। ਅੱਜ ਜਿੰਨੀਆਂ ਵੀ ਵਿਰੋਧੀ ਪਾਰਟੀਆਂ,
ਪਰ ਬਾਬਾ ਜੀ, ਉਹ ਤਾਂ ਕਹਿੰਦੇ ਨੇ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਦੇ ਸੀਗੇ।
ਇਹ ਜੀ ਮਾਹੌਲ ਉਹ ਖਰਾਬ ਕਰਦੇ ਆ ਜਿਹੜੇ ਵਪਾਰੀ ਲੋਕ ਆ, ਜਿਵੇਂ ਵਲਟੋਹੇ ਵਰਗੇ, ਚਾਹੇ ਜਿਵੇਂ ਸੰਸਥਾ ਆਈ ਆ ਆਪਣੇ ਅਕਾਲੀ ਦਲ ਆ, ਪਿੱਛੋਂ ਲੈ ਕੇ ਕਹਿੰਦੇ ਰਹੇ ਅਸੀਂ ਅਮ੍ਰਿਤਪਾਲ ਦੀ ਹਮਾਇਤੀ ਕਰਦੇ ਆ, ਚਾਹੇ ਅਸੀਂ ਭਾਈ ਜਗਤਾਰ ਸਿੰਘ ਹਵਾਰਾ, ਚਾਹੇ ਰਾਜੋਆਣਾ, ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਆ।
ਹਾਂਜੀ,
ਗੁਰਮੁਖੋ ਪਿਆਰਿਓ, ਇਹਨਾਂ ਦਾ ਸਾਰਾ ਪਰਦਾ ਫਾਸ਼ ਹੋ ਗਿਆ ਵਾ, ਜਿਹੜੇ ਜਾ ਕੇ ਕਹਿਣ ਲੱਗ ਪਏ ਅਮ੍ਰਿਤਪਾਲ ਸਿੰਘ ਦੇ ਘਰ ਪਰਿਵਾਰ ਨੂੰ ਵੀ ਤੁਸੀਂ ਸਾਡੇ ਹੱਕ ਦੇ ਵਿੱਚ ਇਹ ਤੁਸੀਂ ਚੱਲੋ, ਤੇ ਗੁਰਮੁਖੋ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਵਾ। ਤੇ ਵੱਧ ਤੋਂ ਵੱਧ ਇਸ ਸੀਟ ਦੇ ਉੱਤੇ ਵੋਟਾਂ ਲੈ ਕੇ ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਪ੍ਰਾਪਤ ਕਰਨਗੇ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹੇ ਅਸੀਂ ਭਾਈ ਜਗਤਾਰ ਸਿੰਘ ਹਵਾਰਾ, ਚਾਹੇ ਰਾਜੋਆਣਾ, ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਆ। ਗੁਰਮੁਖੋ ਪਿਆਰਿਓ, ਇਹਨਾਂ ਦਾ ਸਾਰਾ ਪਰਦਾ ਫਾਸ਼ ਹੋ ਗਿਆ ਵਾ, ਜਿਹੜੇ ਜਾ ਕੇ ਕਹਿਣ ਲੱਗ ਪਏ ਅਮ੍ਰਿਤਪਾਲ ਸਿੰਘ ਦੇ ਘਰ ਪਰਿਵਾਰ ਨੂੰ ਵੀ ਤੁਸੀਂ ਸਾਡੇ ਹੱਕ ਦੇ ਵਿੱਚ ਇਹ ਤੁਸੀਂ ਚੱਲੋ, ਤੇ ਗੁਰਮੁਖੋ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਵਾ। ਤੇ ਵੱਧ ਤੋਂ ਵੱਧ ਇਸ ਸੀਟ ਦੇ ਉੱਤੇ ਵੋਟਾਂ ਲੈ ਕੇ ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਪ੍ਰਾਪਤ ਕਰਨਗੇ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।